ਸੀਸਗੰਜ ਸਾਹਿਬ ਦੇ ਸਾਹਮਣੇ ਹੀ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਹੈ, ਜਿੱਥੇ 9 ਸਾਲ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਸਿੰਘਾਂ ਨੂੰ ਇਕੱਠਿਆਂ ਕਰਕੇ, ਸਿੰਘਾਂ ਨੂੰ ਇਕੱਤਰ ਕਰਕੇ ਇਹ ਫੈਸਲਾ ਕੀਤਾ ਕਿ ਹੁਣ ਆਪਾਂ ਨੂੰ ਹਥਿਆਰ ਚੁੱਕਣੇ ਪੈਣੇ ਹਨ, ਹੁਣ ਆਪਾਂ ਹਥਿਆਰ ਚੁੱਕਣੇ ਹਨ, ਹਥਿਆਰਬੰਦ ਹੋ ਕੇ ਆਪਾਂ ਦੁਸ਼ਮਣਾਂ ਦੀਆਂ ਫੌਜਾਂ ਦਾ ਮੁਕਾਬਲਾ ਕਰਨਾ ਹੈ। ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਬੁਰਦਨ ਬਾ ਸ਼ਮਸ਼ੀਰ ਦਸਤ। ਭਾਵ ਕਿ ਜਦੋਂ ਹਰ ਹੀਲਾ ਕਰਕੇ ਅਸੀਂ ਥੱਕ ਜਾਈਏ ਜਾਂ ਹਰ ਹੀਲਾ ਨਾਕਾਮਯਾਬ ਹੋਵੇ, ਤਾਂ ਇਨਸਾਨ ਨੂੰ ਸ਼ਸਤਰ ਚੁੱਕਣਾ ਹੀ ਇੱਕ ਵਾਜਬ ਢੰਗ ਪ੍ਰਤੀਤ ਹੁੰਦਾ ਹੈ। ਤੇ ਇਸ ਤਰ੍ਹਾਂ 9 ਸਾਲ ਦੀ ਉਮਰ ਵਿੱਚ ਆਪ ਜੀ ਨੇ ਸਿੰਘਾਂ ਨੂੰ ਇਕੱਤਰ ਕਰਕੇ ਸ਼ਸਤਰ ਵਿੱਦਿਆ ਸਿਖਾਉਣੀ ਸ਼ੁਰੂ ਕੀਤੀ ਅਤੇ ਸ਼ਸਤਰ ਵਿੱਦਿਆ ਦੇ ਨਾਲ ਨਾਲ ਗੁਰੂ ਸਾਹਿਬ ਨੂੰ ਜਦੋਂ ਗੁਰਗੱਦੀ ਦਿੱਤੀ ਤਾਂ ਉਹ ਗੁਰਦੁਆਰਾ ਦਮਦਮਾ ਸਾਹਿਬ, ਜੋ ਕਿ ਭੋਰਾ ਸਾਹਿਬ ਦੇ ਬਿਲਕੁਲ ਨਾਲ ਹੈ, ਗੁਰਦੁਆਰਾ ਦਮਦਮਾ ਸਾਹਿਬ ਵਿਖੇ ਗੁਰਗੱਦੀ 'ਤੇ ਬਿਰਾਜਮਾਨ ਹੋਏ ਦਸਵੇਂ ਪਾਤਸ਼ਾਹ। ਜਦੋਂ ਥੋੜ੍ਹੀ ਜਵਾਨੀ ਦੇ ਵਿੱਚ ਆਏ, ਥੋੜ੍ਹੀ ਜਵਾਨ ਉਮਰ ਦੇ ਵਿੱਚ ਆਏ, ਤਾਂ ਪਹਾੜੀ ਰਾਜਿਆਂ ਨੇ, ਜੋ ਕਿ ਰਾਣੀ ਚੰਪਾ ਦਾ ਪੁੱਤਰ ਭੀਮ ਚੰਦ, ਜੋ ਕਿ ਪਹਾੜੀ ਰਾਜਿਆਂ ਦੇ ਨਾਲ ਮਿਲ ਕੇ ਗੁਰੂ ਸਾਹਿਬਾਂ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਿਆ। ਉਸਨੇ ਸੋਚਿਆ ਕਿ ਗੁਰੂ ਸਾਹਿਬ ਇਕੱਲੇ ਹਨ ਅਤੇ ਫੌਜ ਵੀ ਕੋਈ ਬਹੁਤੀ ਨਹੀਂ, ਤੇ ਇਹ ਮੇਰੇ ਕਿਤੇ ਰਿਆਸਤ 'ਤੇ ਕਬਜ਼ਾ ਨਾ ਕਰ ਲੈਣ। ਇਸ ਕਰਕੇ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਕਿ ਵਾਰ-ਵਾਰ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ, ਵਾਰ-ਵਾਰ ਇਹਨਾਂ 'ਤੇ ਹਮਲੇ ਕੀਤੇ ਜਾਣ, ਤਾਂ ਕਿ ਇੱਥੋਂ ਇਹ ਛੱਡ ਕੇ ਚਲੇ ਜਾਣ। ਪਹਾੜੀ ਰਾਜਿਆਂ ਦੇ ਆਪਣੇ ਮਨਾਂ ਦਾ ਇਹ ਡਰ ਸੀ, ਕਿਉਂਕਿ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਰਣਜੀਤ ਨਗਾਰਾ ਬਣਾਇਆ, ਜਿਸ ਦਾ ਭਾਵ ਇਹ ਸੀ ਕਿ ਅਸੀਂ ਕਿਸੇ ਦੇ ਗੁਲਾਮ ਨਹੀਂ, ਅਸੀਂ ਕਿਸੇ ਦੇ ਗੁਲਾਮ ਨਹੀਂ, ਨਾ ਹੀ ਸਾਡੇ 'ਤੇ ਕੋਈ ਹਕੂਮਤ ਕਰ ਸਕਦਾ ਹੈ। ਰਾਜਾ ਭੀਮ ਚੰਦ ਪਹਾੜੀ ਰਾਜਿਆਂ ਨੂੰ ਲੈ ਕੇ ਇਸ ਗੱਲ ਤੋਂ ਡਰਦਾ ਹੋਇਆ ਵਾਰ-ਵਾਰ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਰਿਹਾ। ਅਖੀਰ ਨੂੰ ਮਾਤਾ ਗੁਜਰ ਕੌਰ ਜੀ ਅਤੇ ਮਾਤਾ ਨਾਨਕੀ ਜੀ ਦੇ ਕਹਿਣ 'ਤੇ ਦਸਵੇਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ, ਜੋ ਕਿ ਚੱਕ ਨਾਨਕੀ ਦੇ ਨਾਂ ਨਾਲ ਉਸ ਵੇਲੇ ਪ੍ਰਚਲਿਤ ਸੀ, ਉਸ ਨਗਰ ਨੂੰ ਛੱਡ ਕੇ ਇੱਕ ਨਵਾਂ ਨਗਰ ਵਸਾਇਆ। ਪਾਉਂਟਾ ਸਾਹਿਬ ਜਾ ਕੇ ਨਵਾਂ ਨਗਰ ਵਸਾਇਆ। ਪਹਾੜੀ ਰਾਜਿਆਂ ਨੇ ਤੇ ਰਾਜੇ ਭੀਮ ਚੰਦ ਨੇ ਉੱਥੇ ਵੀ ਪਰੇਸ਼ਾਨ ਕਰਨੋਂ ਨਾ ਹਟੇ।
ਉੱਥੇ ਭੰਗਾਣੀ ਦਾ ਪਹਿਲਾ ਯੁੱਧ ਦਸਵੇਂ ਪਾਤਸ਼ਾਹ ਨੇ ਕੁਝ ਕੁ ਸਿੰਘਾਂ ਦੇ ਨਾਲ ਰਲ ਕੇ ਕੀਤਾ ਅਤੇ ਉਸ ਯੁੱਧ ਨੂੰ ਜਿੱਤਿਆ। ਦੂਰ ਰਹਿ ਕੇ ਵੀ ਪਹਾੜੀ ਰਾਜਿਆਂ ਨੇ ਪਰੇਸ਼ਾਨ ਕਰਨਾ ਨਾ ਛੱਡਿਆ, ਤਾਂ 1689 ਵਿੱਚ ਦਸਵੇਂ ਪਾਤਸ਼ਾਹ ਪਰਿਵਾਰ ਸਮੇਤ ਫਿਰ ਵਾਪਸ ਚੱਕ ਨਾਨਕੀ ਆ ਗਏ ਅਤੇ ਉਹਨਾਂ ਨੇ ਨੇੜਲੇ ਹੋਰ ਤਿੰਨ ਪਿੰਡਾਂ ਦੀ, ਜਿਸ ਦੇ ਵਿੱਚ ਮਾਖੋਵਾਲ, ਅਗੰਮਪੁਰ ਅਤੇ ਤਾਰਾਪੁਰ, ਤਿੰਨਾਂ ਪਿੰਡਾਂ ਦੀ ਜ਼ਮੀਨ ਸੀ, ਇਹਨਾਂ ਪਿੰਡਾਂ ਦੀ ਜ਼ਮੀਨ ਖਰੀਦ ਕੇ ਇਸ ਨਗਰ ਨੂੰ ਸ੍ਰੀ ਅਨੰਦਪੁਰ ਸਾਹਿਬ ਦਾ ਨਾਂ ਦਿੱਤਾ। 1689 ਵਿੱਚ ਸ੍ਰੀ ਅਨੰਦਪੁਰ ਸਾਹਿਬ ਨਗਰ ਵਸਾਇਆ। ਇਸ ਨਗਰ ਵਿੱਚ ਬਾਹਰੀ ਹਮਲਿਆਂ ਤੋਂ ਬਚਾਉਣ ਵਾਸਤੇ ਗੁਰੂ ਸਾਹਿਬ ਨੇ ਪੰਜ ਕਿਲ੍ਹੇ ਉਸਾਰੇ। ਸਭ ਤੋਂ ਪਹਿਲਾਂ ਗੁਰੂ ਸਾਹਿਬ ਨੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਉਸਾਰੀ ਕੀਤੀ, ਜਿਸ ਨੂੰ ਕਿ ਜੰਗੀ ਕਿਲ੍ਹਾ ਵੀ ਕਿਹਾ ਜਾਂਦਾ ਹੈ। ਇਸ ਕਿਲ੍ਹੇ ਦੀਆਂ ਦੀਵਾਰਾਂ ਇੰਨੀਆਂ ਮਜ਼ਬੂਤ ਸਨ ਕਿ ਇਸ ਨੂੰ ਕਿਸੇ ਵੀ ਹਥਿਆਰ ਦਾ ਵਾਰ ਢਾਹ ਨਹੀਂ ਸਕਦਾ। ਇਸ ਕਿਲ੍ਹੇ ਦੇ ਇੱਕ ਪਾਸੇ ਸਤਲੁਜ ਦਰਿਆ, ਇੱਕ ਪਾਸੇ ਤੰਬੂ ਵਾਲੀ ਪਹਾੜੀ ਸੀ। ਇਹ ਕਿਲ੍ਹਾ ਸਭ ਤੋਂ ਉੱਚੇ ਸਥਾਨ 'ਤੇ ਬਣਿਆ ਹੋਇਆ ਸੀ। ਦੂਜਾ ਕਿਲ੍ਹਾ, ਕਿਲ੍ਹਾ ਲੋਹਗੜ੍ਹ ਸਾਹਿਬ, ਜੋ ਕਿ ਸ਼ਸਤਰ ਬਣਾਉਣ ਦਾ ਇੱਕ ਕਾਰਖਾਨਾ ਸੀ, ਜਿਸ ਵਿੱਚ ਜੰਗੀ ਸ਼ਸਤਰ ਬਣਾਏ ਜਾਂਦੇ ਸਨ। ਉਸੇ ਕਿਲ੍ਹਾ ਲੋਹਗੜ੍ਹ ਸਾਹਿਬ ਦੇ ਦਰਵਾਜ਼ੇ ਨੂੰ ਤੋੜਨ ਵਾਸਤੇ ਰਾਜੇ ਭੀਮ ਚੰਦ ਨੇ ਹਾਥੀ ਨੂੰ ਸ਼ਰਾਬ ਪਿਆ ਕੇ ਭੇਜਿਆ ਅਤੇ ਉਸਦੇ ਮੱਥੇ 'ਤੇ ਤਵੀਆਂ ਬੰਨ੍ਹ ਕੇ ਭੇਜਿਆ ਕਿ ਜਾ ਕੇ ਦਰਵਾਜ਼ਾ ਤੋੜੇ, ਤਾਂ ਜੋ ਪਹਾੜੀ ਰਾਜੇ ਸਮੇਤ ਭੀਮ ਚੰਦ ਕਿਲ੍ਹਾ ਲੋਹਗੜ੍ਹ ਸਾਹਿਬ 'ਤੇ ਹਮਲਾ ਕਰਕੇ ਉੱਥੋਂ ਦੇ ਸ਼ਸਤਰ ਵਸਤਰ ਲੁੱਟ ਲੈਣ ਅਤੇ ਸਿੰਘਾਂ ਦੀ ਬਰਬਾਦੀ ਕਰਨ। ਤੀਜਾ ਕਿਲ੍ਹਾ ਗੁਰੂ ਸਾਹਿਬ ਨੇ ਉਸਾਰਿਆ, ਜਿਸ ਨੂੰ ਕਿਲ੍ਹਾ ਅਗੰਮਗੜ੍ਹ ਅਤੇ ਅੱਜ ਕੱਲ੍ਹ ਜਿਸ ਨੂੰ ਕਿਲ੍ਹਾ ਹੋਲਗੜ੍ਹ ਸਾਹਿਬ ਕਹਿੰਦੇ ਹਨ। ਉਸ ਕਿਲ੍ਹੇ ਵਿੱਚ ਗੁਰੂ ਸਾਹਿਬ ਸਿੰਘਾਂ ਨੂੰ ਸ਼ਸਤਰ ਅਭਿਆਸ, ਸ਼ਸਤਰ ਵਿੱਦਿਆ ਅਤੇ ਜੰਗੀ ਅਭਿਆਸ ਕਰਾਉਂਦੇ ਸਨ। ਅੱਜ ਕੱਲ੍ਹ ਜਿੱਥੋਂ ਕਿਲ੍ਹਾ ਹੋਲਗੜ੍ਹ ਸਾਹਿਬ, ਜਿੱਥੋਂ ਅੱਜ ਕੱਲ੍ਹ ਹੋਲੇ ਮਹੱਲੇ ਦੀ ਆਰੰਭਤਾ ਕੀਤੀ ਜਾਂਦੀ ਹੈ, ਉਸ ਨੂੰ ਪਹਿਲਾਂ ਕਿਲ੍ਹਾ ਅਗੰਮਗੜ੍ਹ ਸਾਹਿਬ ਕਿਹਾ ਜਾਂਦਾ ਸੀ ਅਤੇ ਇਹ ਕਿਲ੍ਹਾ ਸ਼ਸਤਰ ਵਿੱਦਿਆ ਅਤੇ ਜੰਗੀ ਅਭਿਆਸ ਵਾਸਤੇ ਵਰਤਿਆ ਜਾਂਦਾ ਸੀ।
ਚੌਥਾ ਕਿਲ੍ਹਾ ਫਤਿਹਗੜ੍ਹ ਸਾਹਿਬ, ਜੋ ਕਿ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੇ ਨਾਮ ਨਾਲ ਜਿਸ ਨੂੰ ਨਿਵਾਜਿਆ ਸੀ, ਜਿਸ ਕਿਲ੍ਹੇ ਦਾ ਨਾਮ ਸਾਹਿਬਜ਼ਾਦਾ ਫਤਿਹ ਸਿੰਘ ਦੇ ਨਾਮ 'ਤੇ ਰੱਖਿਆ ਗਿਆ। ਪੰਜਵਾਂ ਕਿਲ੍ਹਾ ਸ਼ਹਿਰ ਤੋਂ, ਅਨੰਦਪੁਰ ਸਾਹਿਬ ਨਗਰ ਤੋਂ ਕੁਝ 4-5 ਮੀਲ ਦੀ ਦੂਰੀ 'ਤੇ ਉੱਚੇ ਸਥਾਨ 'ਤੇ ਬਣਾਇਆ ਗਿਆ ਸੀ, ਜਿਸ ਨੂੰ ਪਹਾੜੀ ਰਾਜਿਆਂ ਦੀ ਨਿਗਰਾਨੀ ਕਰਨ ਵਾਸਤੇ ਬਣਾਇਆ ਗਿਆ ਸੀ। ਕੇਸਗੜ੍ਹ ਸਾਹਿਬ, ਜਿਸ ਨੂੰ ਕਿ ਪੁਰਾਤਨ ਇਤਿਹਾਸਕਾਰ ਇੱਕ ਕਿਲ੍ਹਾ ਦੱਸਦੇ ਹਨ, ਜਿਸ ਉੱਪਰ ਗੁਰੂ ਸਾਹਿਬ ਨੇ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਦੀ 1699 ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ, ਪੰਜ ਪਿਆਰੇ ਸਾਜੇ ਅਤੇ ਸਿੰਘਾਂ ਦਾ ਇਹ ਪੰਥ ਚਲਾਇਆ। ਪਹਾੜੀ ਰਾਜਿਆਂ ਨੇ ਵਾਰ-ਵਾਰ ਸਾਰੇ ਕਿਲ੍ਹਿਆਂ 'ਤੇ ਹਮਲਾ ਕਰਕੇ ਅਨੰਦਪੁਰ ਸਾਹਿਬ ਵਿੱਚ ਵੜਨ ਦੀ ਅਕਹਿ ਤੇ ਅਸਹਿ ਕੋਸ਼ਿਸ਼ ਕੀਤੀ, ਪਰ ਉਹ ਇਸ ਕੋਸ਼ਿਸ਼ ਵਿੱਚ ਕਾਮਯਾਬ ਨਾ ਹੋ ਸਕੇ। ਸਾਰੇ ਕਿਲ੍ਹਿਆਂ 'ਤੇ ਹਮਲੇ ਕਰਨ ਦੇ ਬਾਵਜੂਦ ਵੀ ਪਹਾੜੀ ਰਾਜੇ ਅਨੰਦਪੁਰ ਸਾਹਿਬ ਨਗਰੀ ਵਿੱਚ ਨਾ ਵੜ ਸਕੇ। ਗੁਰਦੁਆਰਾ ਭੋਰਾ ਸਾਹਿਬ, ਭਾਵ ਗੁਰੂ ਕੇ ਮਹਿਲ, ਜੋ ਗੁਰੂ ਜੀਆਂ ਦਾ ਆਪਣਾ ਘਰ ਸੀ, ਉੱਥੇ ਤਿੰਨ ਸਾਹਿਬਜ਼ਾਦੇ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਦਾ ਜਨਮ ਹੋਇਆ। ਉੱਥੇ ਹੀ ਬਾਲ ਅਵਸਥਾ ਵਿੱਚ ਸਾਹਿਬਜ਼ਾਦੇ ਖੇਡਿਆ ਕਰਦੇ ਸਨ। ਆਪਣਾ ਬਾਲਪਨ, ਉਹਨਾਂ ਬਾਲਪਨ ਦੇ ਕੁਝ ਕੁ ਵਰ੍ਹੇ ਸਾਹਿਬਜ਼ਾਦਿਆਂ ਨੇ ਉੱਥੇ ਹੱਸਦਿਆਂ ਖੇਡਦਿਆਂ ਬਤੀਤ ਕੀਤੇ। ਪਹਾੜੀ ਰਾਜਿਆਂ ਦੇ ਵਾਰ-ਵਾਰ ਹਮਲੇ ਕਰਨ 'ਤੇ 7 ਮਹੀਨਿਆਂ ਦੇ ਘੇਰੇ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਦਾ ਆਖਰੀ ਗੇੜਾ ਲਾ ਕੇ, ਸੀਸਗੰਜ ਸਾਹਿਬ ਅਰਦਾਸ ਕਰਕੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਛੱਡ ਦਿੱਤਾ। ਸਰਸਾ ਨਦੀ 'ਤੇ ਪਰਿਵਾਰ ਵਿਛੜ ਗਿਆ। ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੀ ਜੰਗ ਵਿੱਚ ਸ਼ਹੀਦ ਹੋ ਗਏ। ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਨੇ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕੀਤਾ। ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਹੀ ਸ਼ਹੀਦੀ ਪ੍ਰਾਪਤ ਹੋਈ। ਦਸਵੇਂ ਪਾਤਸ਼ਾਹ ਦੇ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਭੀਮ ਚੰਦ ਨੇ ਪਹਾੜੀ ਰਾਜਿਆਂ ਦੇ ਨਾਲ ਮਿਲ ਕੇ ਅਨੰਦਪੁਰ ਨਗਰੀ ਦੇ ਉੱਤੇ ਹਮਲਾ ਕੀਤਾ, ਸਾਰੇ ਕਿਲ੍ਹੇ ਢਹਿ ਢੇਰੀ ਕਰ ਦਿੱਤੇ ਅਤੇ ਅਨੰਦਪੁਰ ਸਾਹਿਬ ਨੂੰ ਪੂਰੀ ਤਰ੍ਹਾਂ ਉਜਾੜਨ ਦੀ ਕੋਸ਼ਿਸ਼ ਕੀਤੀ, ਤਾਂ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫੇਰ ਆਣ ਕੇ ਇਸ ਨਗਰ ਵਿੱਚ ਨਾ ਵਸ ਸਕਣ। ਇਸ ਗੱਲ ਤੋਂ ਡਰਦਿਆਂ ਹੋਇਆਂ ਉਹਨਾਂ ਨੇ ਸਾਰਾ ਨਗਰ ਉਜਾੜ ਦਿੱਤਾ, ਭਾਵ ਢਹਿ ਢੇਰੀ ਕਰ ਦਿੱਤਾ।
ਪਰ ਗੁਰੂ ਪਿਆਰਿਓ, ਅਨੰਦਪੁਰ ਸਾਹਿਬ ਤਾਂ ਖਾਲਸਾਈ ਜਾਹੋ ਜਲਾਲ ਦੇ ਨਾਲ ਅੱਜ ਵੀ ਹਰਿਆ ਭਰਿਆ ਵਸਦਾ ਹੈ ਅਤੇ ਉਹਨਾਂ ਜ਼ਾਲਮਾਂ ਦਾ ਨਾਂ ਨਿਸ਼ਾਨ ਵੀ ਨਾ ਰਿਹਾ। ਉਹਨਾਂ ਦੀ ਕੋਈ ਕਿਸੇ ਨੂੰ ਉੱਗ ਸੁੱਗ ਵੀ ਨਹੀਂ ਹੈ ਕਿ ਉਹਨਾਂ ਦੀ ਕੋਈ ਪਰਿਵਾਰਕ ਪੀੜ੍ਹੀ ਅੱਗੇ ਹੈ ਜਾਂ ਨਹੀਂ ਹੈ, ਜਿਨ੍ਹਾਂ ਨੇ ਇਸ ਨਗਰ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ, ਕੋਸ਼ਿਸ਼ ਹੀ ਨਹੀਂ, ਜਿਨ੍ਹਾਂ ਨੇ ਇਸ ਨਗਰ ਨੂੰ ਉਜਾੜਿਆ, ਉਹਨਾਂ ਦਾ ਅੱਜ ਕੋਈ ਨਾਂ ਨਿਸ਼ਾਨ ਨਹੀਂ। ਪਰ ਸ੍ਰੀ ਅਨੰਦਪੁਰ ਸਾਹਿਬ ਅੱਜ ਵੀ ਖਾਲਸੇ ਦੀ ਜਨਮ ਭੂਮੀ ਹੈ ਅਤੇ ਉਹ ਅੱਜ ਵੀ ਪੂਰੇ ਜਾਹੋ ਜਲਾਲ ਦੇ ਨਾਲ ਵਸ ਰਿਹਾ ਹੈ ਤੇ ਰਹਿੰਦੀ ਦੁਨੀਆ ਤੱਕ ਵਸਦਾ ਰਹੇਗਾ। ਸੋ ਇਹ ਕੁਝ ਕੁ ਵਿਚਾਰਾਂ ਜਿਨ੍ਹਾਂ ਦੀ ਸਾਂਝ ਕਰਦਿਆਂ ਹੋਇਆਂ ਜੇ ਕੋਈ ਤਰੁੱਟੀ ਰਹਿ ਗਈ ਹੋਵੇ, ਭੁੱਲ ਚੁੱਕ ਦੀ ਖਿਮਾ। ਜੇ ਇਤਿਹਾਸ ਫਰੋਲਦਿਆਂ ਹੋਇਆਂ ਕਿਸੇ ਗੱਲ ਦੀ ਕੋਈ ਵੀ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਮਾੜਾ ਮੋਟਾ ਵੀ ਊਣਤਾਈ ਲੱਗਦੀ ਹੋਵੇ ਜਾਂ ਕਿਸੇ ਗੱਲ ਦੀ ਕੋਈ ਪੁਸ਼ਟੀ ਨਾ ਹੋ ਸਕੀ ਹੋਵੇ, ਤਾਂ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।